Waheguru ji ਕਾ Khalsa, waheguru ji ਕੀ ਫਤਿਹ। ਅੱਜ ਅਸੀਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਹੁੰਚੇ ਹਾਂ।
ਹਾਂਜੀ, ਠੀਕ ਹੈ ਜੀ।
ਇਹ ਲੰਗਰ ਜੀ ਕਿਹਦੇ ਵੱਲੋਂ ਲਾਇਆ ਗਿਆ?
ਇਹ Sant ਬਾਬਾ ਮਾਨ ਸਿੰਘ ਜੀ, Sant ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ ਵੱਲੋਂ ਜੀ Guru ਕਾ ਲੰਗਰ 550ਵਾਂ Sahib ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ। ਅਨੇਕਾਂ ਪ੍ਰਕਾਰ ਦੀਆਂ ਮਠਿਆਈਆਂ, ਸਬਜ਼ੀਆਂ ਤੇ ਅੱਜ ਸਪੈਸ਼ਲ ਕੇਕ 5.5 ਕੁਇੰਟਲ ਦਾ ਕੱਟਿਆ ਗਿਆ, ਸਿਰਫ ਸੇ ਸਿਰਫ Sant ਬਾਬਾ ਮਾਨ ਸਿੰਘ ਜੀ, Sant ਬਾਬਾ ਮੋਹਨ ਸਿੰਘ ਭੇਵੇ ਵਾਲੇ ਲੰਗਰ ਵਾਲੇ ਵੱਲੋਂ। ਤੇ ਜਿਸ ਵਿੱਚ ਤੁਸੀਂ ਆਪ ਦੇਖ ਹੀ ਰਹੇ ਹੋ ਸੰਗਤਾਂ ਦਾ ਦ੍ਰਿਸ਼, ਲੰਗਰ ਚੱਲ ਰਿਹਾ। ਉਧਰ ਆਈਸਕ੍ਰੀਮ ਘੱਟੋ ਘੱਟ 50 ਜਾਂ 60 ਤਰ੍ਹਾਂ ਦੀ, ਜਿਸ ਵਿੱਚ ਕੁਲਫੀਆਂ ਤੇ ਕੋਨ, ਆਈਸਕ੍ਰੀਮ ਦੇ ਬ੍ਰਿਕ, ਸਬਜ਼ੀਆਂ ਤਰ੍ਹਾਂ ਤਰ੍ਹਾਂ ਦੀਆਂ, ਮਠਿਆਈਆਂ ਤਰ੍ਹਾਂ ਤਰ੍ਹਾਂ ਦੀਆਂ ਤੇ ਕੋਲਡ ਡਰਿੰਕ, ਫਰੂਟ, ਇਹ ਸਾਰੀਆਂ ਆਈਟਮਾਂ ਤੁਹਾਨੂੰ ਇਸ ਟਾਈਮ ਹਾਜ਼ਰ ਹੋ ਰਹੀਆਂ, ਦਿਖ ਰਹੀਆਂ, ਜੋ ਕਿ ਸੰਗਤਾਂ ਛਕ ਕੇ ਭਰਪੂਰ ਹੋ ਰਹੀਆਂ ਹਨ। ਇਹਨਾਂ ਕੋ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ
waheguru ji ਕੀ ਫਤਿਹ।
ਕਲ ਰਾਖੀ ਮੇਰੀ ਸਤਿਗੁਰ ਨਾਨਕ ਤੋਂ ਬਲਿਹਾਰਨੇ। ਜਿਨ ਕਲ ਰਾਖੀ ਮੇਰੀ ਸਤਿਗੁਰ ਨਾਨਕ ਤੋਂ ਬਲਿਹਾਰਨੇ। ਮੇਰੀ ਕਲ ਭਾਈ। ਜਿਨ ਕਲ ਰਾਖੀ ਮੇਰੀ ਸਤਿਗੁਰ ਨਾਨਕ ਤੋਂ ਬਲਿਹਾਰਨੇ। ਜਿਨ ਕਲ ਰਾਖੀ ਮੇਰੀ ਸਤਿਗੁਰ ਨਾਨਕ ਤੋਂ ਬਲਿਹਾਰਨੇ। ਨਾਨਕ ਤੋਂ ਬਲਿਹਾਰੇ ਸਤਿਗੁਰ ਨਾਨਕ ਤੋਂ ਬਲਿਹਾਰਨੇ। ਨਾਨਕ ਤੋਂ ਬਲਿਹਾਰੇ ਸਤਿਗੁਰ ਨਾਨਕ ਤੋਂ ਬਲਿਹਾਰਨੇ। ਸਤਿਗੁਰ ਨਾਨਕ ਤੋਂ ਬਲਿਹਾਰਨੇ। ਨਾਨਕ ਤੋਂ ਬਲਿਹਾਰਨੇ। ਨਾਨਕ ਤੋਂ ਬਲਿਹਾਰੇ ਸਤਿਗੁਰ ਨਾਨਕ ਤੋਂ, ਸਤਿਗੁਰ ਨਾਨਕ ਤੋਂ ਬਲਿਹਾਰੇ, ਸਤਿਗੁਰ ਨਾਨਕ ਤੋਂ ਬਲਿਹਾਰਨੇ। ਜਿਨ ਕਲ ਰਾਖੀ ਮੇਰੀ ਸਤਿਗੁਰ ਨਾਨਕ ਤੋਂ ਬਲਿਹਾਰਨੇ। ਜਿਨ ਕਲ ਰਾਖੀ ਮੇਰੀ ਸਤਿਗੁਰ ਨਾਨਕ ਤੋਂ ਬਲਿਹਾਰਨੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ ਰਾਮ ਰਾਇ ਤੂੰ ਸੰਤਾਂ ਕਾ Sant ਤੇਰੇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਇੱਥੇ ਪ੍ਰੋਗਰਾਮ ਹੋ ਰਿਹਾ ਹੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ 550ਵਾਂ ਸਾਲ ਹੈ। ਇਹਦੇ ਵੱਖਰੇ ਨੂੰ ਰੱਖ ਕੇ ਅਸੀਂ ਸੰਗਤਾਂ ਵਾਸਤੇ 550 ਕਿਸਮ ਦੀ ਵੈਰਾਈਟੀ ਤਿਆਰ ਕੀਤੀ ਹੈ ਔਰ 5.5 ਕੁਇੰਟਲ ਦਾ ਅਸੀਂ ਕੇਕ 12 ਤਰੀਕ ਨੂੰ ਕੱਟਾਂਗੇ। ਆਈ ਗਈ ਜਿੰਨੀ ਵੀ ਸਾਧ ਸੰਗਤ ਹੈ, ਅਸੀਂ ਸੋਚਦੇ ਹਾਂ ਵੀ ਹਰ ਬੰਦਾ ਇੱਥੋਂ ਭੋਜਨ ਛਕ ਕੇ ਜਾਵੇ। ਵਾਹਿਗੁਰੂ Khalsa, ਵਾਹਿਗੁਰੂ।